ਚਾਰ ਸਾਲ ਪਹਿਲਾਂ ਦਿੱਲੀ ਦੀ ਬਰੂਹਾਂ ਤੇ ਚੱਲਿਆ ਕਿਸਾਨ ਅੰਦੋਲਨ, ਕਿਸਾਨ ਆਗੂਆਂ ਨੇ ਸਰਕਾਰ ਦੇ ਨਾਲ ਸਮਝੌਤਾ ਕਰਕੇ ਤਿੰਨ ਹਜ਼ਾਰ ਕਰੋੜ ਰੁਪਈਆ ਸਾਰੇ ਜਥੇਬੰਦੀਆਂ ਦੇ ਸਾਰੇ ਆਗੂਆਂ ਨੇ ਲੈ ਕੇ ਉਹ ਮੋਰਚਾ ਸਰਕਾਰ ਦੇ ਨਾਲ ਸਮਝੌਤਾ ਕਰਕੇ ਦਿੱਲੀ ਦੀ ਬਰੂਹਾਂ ਤੋਂ ਵਾਪਸ ਚੱਕ ਲਿਆ। ਜਿਹੜਾ ਤਿੰਨ ਹਜ਼ਾਰ ਕਰੋੜ ਰੁਪਏ ਸਰਕਾਰ ਨੇ ਕਿਸਾਨ ਆਗੂਆਂ ਨੂੰ ਦਿੱਤੇ, ਤਿੰਨ ਹਜ਼ਾਰ ਕਰੋੜ ਰੁਪਈਆ ਜਿਹੜਾ ਦੇਸ਼ ਦੀ ਸਰਕਾਰ ਨੇ ਕਿਸਾਨ ਆਗੂਆਂ ਨੂੰ ਦਿੱਲੀ ਤੋਂ ਦੇ ਕੇ ਤੋਰਿਆ, ਬੈਗ ਭਰ ਭਰ ਕੇ ਨੋਟ, ਉਹਨਾਂ ਨੋਟਾਂ ਦੇ ਨਾਲ ਕਿਸਾਨ ਆਗੂਆਂ ਨੇ ਜ਼ਮੀਨਾਂ ਦੇ ਟੱਕ ਖਰੀਦ ਲਏ, ਜ਼ਮੀਨਾਂ ਦੇ ਮਾਲਕ ਬਣ ਗਏ, ਵੱਡੇ ਵੱਡੇ ਪੈਟਰੋਲ ਪੰਪ ਲਾ ਲਏ ਕਿਸਾਨ ਆਗੂਆਂ ਨੇ ਅਤੇ ਵੱਡੀਆਂ ਵੱਡੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੋਠੀਆਂ ਪਾ ਲਈਆਂ ਅਤੇ ਵੱਡੀਆਂ ਵੱਡੀਆਂ ਆਪਣੇ ਸ਼ਹਿਰਾਂ ਦੇ ਵਿੱਚ ਇਹਨਾਂ ਕਿਸਾਨ ਆਗੂਆਂ ਨੇ ਆੜ੍ਹਤਾਂ ਕਰ ਲਈਆਂ, ਕਿਉਂਕਿ ਕੇਂਦਰ ਦੀ ਸਰਕਾਰ ਨੇ ਤਿੰਨ ਹਜ਼ਾਰ ਕਰੋੜ ਰੁਪਈਏ ਦਿੱਤਾ ਇਹਨਾਂ ਕਿਸਾਨ ਆਗੂਆਂ ਨੂੰ ਕਿ ਆਹ ਚੱਕੋ ਤਿੰਨ ਹਜ਼ਾਰ ਕਰੋੜ ਰੁਪਈਆ ਅਤੇ ਤੁਸੀਂ ਇੱਥੋਂ ਮੋਰਚਾ ਚੱਕੋ ਆਪਣਾ, ਸਾਡੀ ਜਾਨ ਛੱਡੋ। ਅਤੇ ਤਿੰਨ ਹਜ਼ਾਰ ਕਰੋੜ ਰੁਪਈਆ ਲੈ ਕੇ ਜਿਹੜੇ ਕਿਸਾਨ ਆਗੂ ਸੀ, ਇਹਨਾਂ ਕਿਸਾਨ ਆਗੂਆਂ ਨੇ ਦਿੱਲੀ ਦੀ ਬਰੂਹਾਂ ਤੋਂ ਮੋਰਚਾ ਚੱਕ ਲਿਆ। ਮੋਰਚਾ ਚੱਕ ਕੇ ਵਾਪਸ ਆ ਗਏ। ਵਾਪਸ ਆ ਗਏ, ਵੱਡੀਆਂ ਵੱਡੀਆਂ ਜਾਇਦਾਦਾਂ ਬਣਾ ਲਈਆਂ, ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ, ਵੱਡੇ ਵੱਡੇ ਕਾਰੋਬਾਰ ਖੜ੍ਹੇ ਕਰ ਲਏ, ਪੈਟਰੋਲ ਪੰਪ ਲਾ ਲਏ ਆ ਕੇ ਵਾਪਸ ਆ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Sath Television. ਇਸ ਚੈਨਲ ਦੇ ਉੱਪਰ ਆਪਾਂ ਲਗਾਤਾਰ ਜਿਹੜੇ ਇਸ਼ੂ ਨੇ ਉਹਨਾਂ ਦੇ ਉੱਪਰ ਗੱਲਬਾਤ ਕਰਦੇ ਰਹਿੰਦੇ ਹਾਂ, ਜਿਵੇਂ ਭਾਰਤਮਾਲਾ ਪ੍ਰੋਜੈਕਟ ਜਾਂ ਕਿਸਾਨ ਜਥੇਬੰਦੀਆਂ ਬਾਰੇ ਜਾਂ ਕਿਸਾਨ ਅੰਦੋਲਨਾਂ ਬਾਰੇ ਜਾਂ ਥੋੜ੍ਹਾ ਬਹੁਤਾ ਰਾਜਨੀਤਿਕ ਟੱਚ ਵੀ ਲੈਂਦੇ ਹਾਂ। ਜਿਹੜੇ ਦੋਸਤ ਨਵੇਂ ਆਏ ਨੇ, ਸਭ ਤੋਂ ਪਹਿਲਾਂ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਜਦੋਂ ਅਸੀਂ ਕੋਈ ਹੋਰ ਮਹੱਤਵਪੂਰਨ ਵੀਡੀਓ ਲੈ ਕੇ ਆਵਾਂਗੇ ਉਹ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਪਹੁੰਚੂਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਆਪਾਂ ਅੱਗੇ ਵਧੀਏ, ਇਸ ਤੋਂ ਪਹਿਲਾਂ ਤੁਸੀਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਜਿਹੜੇ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਧੰਨਵਾਦ। ਜਿਨ੍ਹਾਂ ਦੋਸਤਾਂ ਨੇ ਹੁਣ ਤੱਕ ਨਹੀਂ ਕੀਤਾ ਹੈਗਾ, ਉਹ ਵੀ ਚੈਨਲ ਕਰ ਲੈਣ ਸਬਸਕ੍ਰਾਈਬ। ਅੱਗੇ ਜਾਣ ਤੋਂ ਪਹਿਲਾਂ ਇੱਕ ਵਾਰ ਥੋੜ੍ਹੇ ਜਿਵੇਂ ਕਿਸਾਨਾਂ ਦੇ ਜਿਹੜੇ ਚਲੰਤ ਇਸ ਸਮੇਂ ਵਾਪਰ ਰਹੇ ਮਾਮਲੇ ਨੇ ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਦਾਂ। ਇੱਕ ਤਾਂ ਤੀਹ ਦਸੰਬਰ ਯਾਨੀ ਕਿ ਆਉਣ ਵਾਲਾ ਕੱਲ੍ਹ, ਜਦੋਂ ਆਪਾਂ ਅੱਜ ਇਹ ਵੀਡੀਓ ਬਣਾ ਰਹੇ ਹਾਂ, ਅੱਜ ਉਨੱਤੀ ਦਸੰਬਰ ਹੈ। ਤੀਹ ਦਸੰਬਰ ਨੂੰ ਕਿਸਾਨ ਜਥੇਬੰਦੀਆਂ ਨੇ ਮੁਕੰਮਲ ਪੰਜਾਬ ਬੰਦ ਦਾ ਸੱਦਾ ਦਿੱਤਾ ਹੋਇਆ, ਜਿਹੜੀ ਸਿਰਫ ਐਮਰਜੈਂਸੀ ਸੇਵਾਵਾਂ ਨੇ, ਜਿਵੇਂ ਸਕੂਲ ਹੋ ਗਏ, ਮੈਡੀਕਲ ਹੋ ਗਏ, ਜਾਂ ਕਿਸੇ ਬੱਚੇ ਦਾ ਪੇਪਰ ਹੈ, ਕਿਸੇ ਬੱਚੇ ਨੇ ਇੰਟਰਵਿਊ ਦੇਣ ਜਾਣੀ ਹੈ, ਕਿਸੇ ਦੀ ਬਰਾਤ ਚੜ੍ਹ ਰਹੀ ਹੈ, ਹਾਲਾਂਕਿ ਸ਼ਹੀਦੀ ਦਿਨਾਂ ਦੇ ਵਿੱਚ ਬਰਾਤ ਕੋਈ ਨਹੀਂ ਚੜ੍ਹਦੀ, ਚਲੋ ਜੇਕਰ ਕੁਛ ਹੁੰਦਾ ਵੀ ਹੈ, ਜਿਹੜੀਆਂ ਐਮਰਜੈਂਸੀ ਸਰਵਿਸ ਨੇ, ਐਮਰਜੈਂਸੀ ਸਰਵਿਸ ਹੀ ਸਿਰਫ ਅਲਾਓ ਕੀਤੀਆਂ ਨੇ, ਬਾਕੀ ਪੂਰਨ ਮੁਕੰਮਲ ਪੰਜਾਬ ਬੰਦ ਦਾ ਸੱਦਾ, ਬਾਜ਼ਾਰ ਬੰਦ ਰਹਿਣਗੇ, ਟਰਾਂਸਪੋਰਟ ਬੰਦ ਰਹੂਗੀ ਅਤੇ ਰੇਲਾਂ ਦੇ ਉੱਪਰ ਕਿਸਾਨ ਬੈਠਣਗੇ, ਰੇਲ ਲਾਈਨਾਂ ਦੇ ਉੱਪਰ ਕਿਸਾਨ ਨਹੀਂ ਬੈਠਣਗੇ।
ਉਹ ਇਸ ਕਰਕੇ ਦੋਸਤੋ ਕਿ ਆਪਾਂ ਨੂੰ ਪਤਾ ਜਿਹੜੇ ਦੋ ਫੋਰਮ ਨੇ, S K M non political Khanauri border ਤੇ ਕੇ ਕੇ ਐਮ ਜਿਹੜਾ ਹੈਗਾ ਸ਼ੰਭੂ ਬਾਰਡਰ, ਚੌਵੀ ਜਥੇਬੰਦੀਆਂ ਦੇ ਦੋ ਫੋਰਮ ਬਣੇ ਹੋਏ ਨੇ। ਇੱਕ ਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਜਿਹੜਾ ਐਸ ਕੇ ਐਮ ਹੈ ਤੇ ਜਿਹੜਾ ਕੇ ਕੇ ਐਮ ਬਣਿਆ ਹੋਇਆ ਕਿਸਾਨ ਮਜ਼ਦੂਰ ਮੋਰਚਾ, ਉਹਦੀ ਅਗਵਾਈ ਹੈ ਜਿਹੜੀ ਕੇ ਐਮ ਐਮ ਜਿਹੜਾ ਆਪਣਾ, ਉਹ ਇੱਥੇ ਸ਼ੰਭੂ ਬਾਰਡਰ ਬੈਠੇ ਨੇ, ਸਰਵਣ ਸਿੰਘ ਪੰਧੇਰ ਹੋਰਾਂ ਦੇ ਕੰਟਰੋਲ ਜਾਂ ਕਹਿ ਲਓ ਕਿ ਉਹਨਾਂ ਦੀ ਅਧੀਨਗੀ ਹੈ। ਤੇਰਾਂ ਫਰਵਰੀ ਤੋਂ ਕਿਸਾਨ ਇੱਥੇ ਬੈਠੇ ਨੇ। ਲੜਾਈ ਹੈਗੀ ਕਿ ਐਮ ਐਸ ਪੀ ਨੂੰ ਲੀਗਲਾਈਜ਼ ਕੀਤਾ ਜਾਵੇ ਤੇ ਹੋਰ ਤਮਾਮ ਮੰਗਾਂ ਨੇ, ਕਈ ਵਾਰ ਆਪਾਂ ਉਹਦੇ 'ਤੇ ਗੱਲ ਕਰ ਚੁੱਕੇ ਹਾਂ ਮੰਗਾਂ ਬਾਰੇ, ਅੱਜ ਆਪਾਂ ਨੇ ਮੰਗਾਂ 'ਤੇ ਨਹੀਂ ਜਾਣਾ। ਮੈਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਕਿਸਾਨ ਆਗੂ ਨੇ ਜਿਹੜੇ ਜਥੇਬੰਦੀਆਂ ਦੇ, ਉਹਨਾਂ ਬਾਰੇ ਤੁਸੀਂ ਸੋਸ਼ਲ ਮੀਡੀਆ 'ਤੇ ਦੇਖ ਰਹੇ ਹੋਣੇ ਕਿ ਇੱਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ। ਇਹ ਨੈਰੇਟਿਵ ਫਿਲਹਾਲ ਚੱਲ ਤਾਂ ਉਦੋਂ ਦਾ ਹੀ ਰਿਹਾ ਜਦੋਂ ਦੇ ਜਿਹੜੇ ਕਿਸਾਨ ਆਗੂ ਨੇ, ਕਿਸਾਨ ਆਗੂ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਤਿੰਨ ਖੇਤੀ ਕਾਨੂੰਨ ਦਾ ਜਿਹੜਾ ਸੰਘਰਸ਼ ਸੀ, ਉਹ ਸੰਘਰਸ਼ ਲੜ ਰਹੇ ਸੀ। ਪਰ ਪਿਛਲੇ ਕੁਝ ਸਮੇਂ ਤੋਂ ਕਿਸਾਨ ਜਥੇਬੰਦੀਆਂ ਦੇ ਵਿੱਚ ਫੁੱਟ ਪਾਉਣ ਦੇ ਲਈ ਤੇ ਖਾਸ ਕਰਕੇ ਲੋਕਾਂ ਦਾ ਜਿਹੜਾ ਵਿਸ਼ਵਾਸ ਇੱਕ ਲੰਮੇ ਸਮੇਂ ਬਾਅਦ ਕਿਸਾਨ ਜਥੇਬੰਦੀਆਂ ਦੇ ਵਿੱਚ ਇਜਾਦ ਹੋਇਆ ਸੀ, ਉਸ ਵਿਸ਼ਵਾਸ ਨੂੰ ਤੋੜਨ ਦੇ ਲਈ ਇੱਕ ਨੈਰੇਟਿਵ ਕਿਸਾਨ ਆਗੂਆਂ ਦੇ ਖਿਲਾਫ ਬਿਲਡ ਕੀਤਾ ਜਾ ਰਿਹਾ। ਇਸ ਨੈਰੇਟਿਵ ਨੂੰ ਸੋਸ਼ਲ ਮੀਡੀਆ ਦੇ ਰਾਹੀਂ ਸੈੱਟ ਕੀਤਾ ਜਾ ਰਿਹਾ ਤਾਂ ਜੋ ਲੋਕਾਂ ਦੇ ਜਿਹੜੇ ਮਾਈਂਡ ਸੈੱਟ ਨੇ, ਲੋਕਾਂ ਦੀ ਜਿਹੜੀ ਸੋਚਣ ਦੀ ਪ੍ਰਕਿਰਿਆ, ਸੋਚਣ ਸ਼ਕਤੀ ਹੈ, ਉਹ ਕਿਸਾਨ ਆਗੂਆਂ ਦੇ ਖਿਲਾਫ ਹੋ ਜੇ। ਉਹ ਕਿਸਾਨ ਆਗੂਆਂ ਨੂੰ ਸਮਝਣ ਕਿ ਕਿਸਾਨ ਆਗੂ ਤਾਂ ਇਹ ਵਿਕਾਊ ਨੇ, ਪੈਸੇ ਲੈ ਕੇ ਜਿਹੜੇ ਮੋਰਚੇ ਨੇ, ਮੋਰਚੇ ਉਹ ਵੇਚ ਦਿੰਦੇ ਨੇ। ਜਿਵੇਂ ਮੈਂ ਸ਼ੁਰੂ 'ਚ ਓਪਨਿੰਗ 'ਚ ਹੀ ਗੱਲ ਕੀਤੀ ਸੀ ਕਿ ਇੱਕ ਨੈਰੇਟਿਵ ਹੁਣ ਬੜਾ ਬਿਲਡ ਕੀਤਾ ਜਾ ਰਿਹਾ, ਹਾਲਾਂਕਿ ਪਿੱਛੇ ਜੇ ਵੀ ਇਹ ਬਿਲਡ ਕੀਤਾ ਗਿਆ ਸੀ, ਉਹ ਸੀ ਕਿ ਜਦੋਂ ਦਿੱਲੀ ਤੋਂ ਕਿਸਾਨ ਵਾਪਸ ਆਏ ਨੇ, ਉਹ ਵਾਪਸ ਆਪਣੇ ਆਪ ਨਹੀਂ ਆਏ, ਸਰਕਾਰ ਦੇ ਨਾਲ ਸਮਝੌਤਾ ਕਰ ਲਿਆ ਕਿਸਾਨਾਂ ਨੇ, ਸਮਝੌਤਾ ਕਰ ਲਿਆ ਤਿੰਨ ਹਜ਼ਾਰ ਕਰੋੜ ਰੁਪਏ 'ਚ। ਜਦੋਂ ਕੇਂਦਰ ਦੀ ਬੀਜੇਪੀ ਸਰਕਾਰ ਨੇ ਤਿੰਨ ਹਜ਼ਾਰ ਕਰੋੜ ਰੁਪਈਆ ਕਿਸਾਨ ਆਗੂਆਂ ਨੂੰ ਦੇਤਾ ਤਾਂ ਕਿਸਾਨ ਜਥੇਬੰਦੀਆਂ ਦੇ ਆਗੂ ਚਾਈਂ ਚਾਈਂ ਉਹ ਪੈਸਾ ਲੈ ਕੇ ਆ ਗਏ ਤੇ ਨਾਲ ਸਾਰਾ ਮੋਰਚਾ ਚੱਕ ਲਿਆ, ਲੋਕਾਂ ਦੇ ਨਾਲ ਕਰ ਗਏ ਗੱਦਾਰੀ। ਹੁਣ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਤਿੰਨ ਹਜ਼ਾਰ ਕਰੋੜ ਰੁਪਈਆ ਲੈ ਕੇ ਕਿਸਾਨ ਆਗੂਆਂ ਨੇ ਮੋਰਚਾ ਉੱਥੋਂ ਚੱਕ ਲਿਆ, ਜੇ ਕੇਂਦਰ ਦੀ ਸਰਕਾਰ ਨੇ ਤਿੰਨ ਹਜ਼ਾਰ ਕਰੋੜ ਰੁਪਈਆ ਦੇ ਕੇ ਕਿਸਾਨ ਆਗੂਆਂ ਤੋਂ ਮੋਰਚਾ ਚੁਕਵਾ ਲਿਆ ਤਾਂ ਫਿਰ ਬੀਜੇਪੀ ਦੀ ਸਰਕਾਰ ਨੇ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਇਹ ਫਿਰ ਵਾਪਸ ਕਿਉਂ ਲਏ? ਜੇਕਰ ਕਿਸਾਨ ਆਗੂਆਂ ਦੇ ਨਾਲ, ਮੈਂ ਲੋਕਾਂ ਨੂੰ ਸਵਾਲ ਕਰਦਾ, ਤੁਸੀਂ ਵੀ ਲੋਕੋ, ਤੁਸੀਂ ਵੀ ਸੋਚੋ ਕਿ ਕਿਵੇਂ ਕਿਸਾਨ ਆਗੂਆਂ ਨੂੰ ਬਦਨਾਮ ਕੀਤਾ ਜਾ ਰਿਹਾ। ਜੇਕਰ ਬੀਜੇਪੀ ਦੀ ਸਰਕਾਰ ਨੇ ਤਿੰਨ ਹਜ਼ਾਰ ਕਰੋੜ ਰੁਪਈਆ ਕਿਸਾਨ ਆਗੂਆਂ ਨੂੰ ਇਸ ਗੱਲ ਦਾ ਦਿੱਤਾ ਕਿ ਤੁਸੀਂ ਮੋਰਚਾ ਖਤਮ ਕਰ ਲਓ, ਤਾਂ ਫਿਰ ਬੀਜੇਪੀ ਦੀ ਸਰਕਾਰ ਨੇ ਤਿੰਨੇ ਜਿਹੜੇ ਕਾਨੂੰਨ ਸੀ, ਤਿੰਨੇ ਕਾਨੂੰਨ ਉਹ ਵਾਪਸ ਕਿਉਂ ਲਏ? ਇਹ ਗੱਲ ਵੀ ਇੱਕ ਸੋਚਣ ਵਾਲੀ ਹੈ। ਤੇ ਕਿਹਾ ਜਾ ਰਿਹਾ ਹੈ ਕਿ ਤਿੰਨ ਹਜ਼ਾਰ ਕਰੋੜ ਰੁਪਈਆ ਕਿਸਾਨ ਆਗੂ ਨੇ ਇਨਵੈਸਟ ਕਰਤਾ, ਵੱਡੇ ਵੱਡੇ ਮਤਲਬ ਸਾਰਾ ਕੁਛ ਨਾ ਬਣਾ ਲਿਆ, ਕੋਠੀਆਂ, ਜਾਇਦਾਦਾਂ, ਪੈਟਰੋਲ ਪੰਪ, ਆੜ੍ਹਤਾਂ ਬਣਾ ਲਈਆਂ। ਜੇਕਰ ਕਿਸਾਨ ਆਗੂਆਂ ਨੇ ਜਾਇਦਾਦਾਂ ਬਣਾ ਲਈਆਂ, ਤਾਂ ਜਿਵੇਂ ਰਵਨੀਤ ਬਿੱਟੂ ਕਹਿੰਦੇ ਸੀ ਕਿ ਕਿਸਾਨ ਆਗੂਆਂ ਦੀ ਤਾਂ ਜਾਂਚ ਕਰਾਵਾਂਗੇ ਅਸੀਂ, ਕਿਹਦੇ ਕੋਲ ਕਿੰਨੀ ਪ੍ਰਾਪਰਟੀ ਹੈ, ਤਾਂ ਫਿਰ ਉਹ ਬਣਾਈ ਤਾਂ ਧਰਤੀ 'ਤੇ ਹੀ ਹੋਊਗੀ। ਜੇਕਰ ਜ਼ਮੀਨਾਂ ਕਿਸਾਨ ਆਗੂਆਂ ਨੇ ਖਰੀਦੀਆਂ ਨੇ, ਪੈਟਰੋਲ ਪੰਪ ਲਾਏ ਨੇ, ਹੋਟਲ ਬਣੇ ਨੇ, ਹੋਟਲ ਦੇ ਮਾਲਕ ਕਿਸਾਨ ਆਗੂ ਬਣੇ ਨੇ, ਵੱਡੀਆਂ ਵੱਡੀਆਂ ਆੜ੍ਹਤਾਂ ਖੜ੍ਹੀਆਂ ਕੀਤੀਆਂ ਨੇ, ਤਾਂ ਉਹ ਜਿਹੜਾ ਸਾਰਾ ਕੁਛ ਹੈ ਉਹ ਹੋਊਗਾ ਤਾਂ ਇੱਥੇ ਹੀ ਬਣਾ ਬਣਾਇਆ ਤਾਂ ਉਹ ਇਸੇ ਧਰਤੀ ਦੇ ਉੱਪਰ ਹੀ ਹੋਊਗਾ। ਅੱਜ ਦੇ ਸਮੇਂ ਦੇ ਵਿੱਚ ਜਦੋਂ ਸੋਸ਼ਲ ਮੀਡੀਆ ਦਾ ਯੁੱਗ ਹੈ, ਸਰਕਾਰ ਦਾ ਤੰਤਰ ਹਰ ਥਾਂ ਦੇ ਉੱਪਰ ਬੈਠਾ, ਤਾਂ ਫਿਰ ਕੱਢ ਕਿਉਂ ਨਹੀਂ ਸਕਦੇ? ਕੱਢਣਗੇ ਤਾਂ ਜੇਕਰ ਬਣਾਇਆ ਹੋਇਆ ਹੋਊਗਾ। ਇਹ ਗੱਲਾਂ ਸਾਰੀਆਂ ਸੋਚਣ ਵਾਲੀਆਂ ਨੇ। ਇਹ ਸਿਰਫ ਤੇ ਸਿਰਫ ਇਸ ਕਰਕੇ ਕੀਤਾ ਜਾ ਰਿਹਾ ਕਿ ਦੁਬਾਰੇ ਜੇਕਰ ਕਿਸਾਨੀ ਦੇ ਉੱਪਰ ਕੋਈ ਸੰਕਟ ਆਉਂਦਾ, ਹਾਲਾਂਕਿ ਕਿਸਾਨੀ ਤਾਂ ਲਗਾਤਾਰ ਦਰਪੇਸ਼ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ, ਕਿ ਕਿਸਾਨੀ ਦੇ ਉੱਪਰ ਜੇਕਰ ਕੋਈ ਸੰਕਟ ਆਉਂਦਾ, ਕਿਸਾਨ ਜਥੇਬੰਦੀਆਂ ਮੁੜ ਇੱਕ ਮੱਤ ਤੇ ਇੱਕ ਮੁੱਠ ਹੋ ਕੇ ਲੜਦੀਆਂ ਨੇ, ਤਾਂ ਇਹਨਾਂ ਜਥੇਬੰਦੀਆਂ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਨਾ ਬਣੇ। ਲੋਕ ਮਨਾਂ ਤੋਂ ਜਥੇਬੰਦੀਆਂ ਦਾ ਵਿਸ਼ਵਾਸ ਇੰਨਾ ਕੁ ਦੂਰ ਕਰ ਦਿਓ, ਇੰਨਾ ਕੁ ਤੋੜ ਦਿਓ ਕਿ ਲੋਕ ਮੁੜ ਭਰੋਸਾ ਹੀ ਨਾ ਕਰ ਸਕਣ। ਠੀਕ ਹੈ, ਸਾਡੇ ਕਿਸਾਨ ਆਗੂਆਂ ਦੀ ਖਾਮੀਆਂ ਹੋ ਸਕਦੀਆਂ ਨੇ, ਕਿਉਂਕਿ ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ ਕਿਸਾਨ ਆਗੂਆਂ, ਦੇਖੋ ਬੱਤੀ ਜਥੇਬੰਦੀਆਂ ਹੋ ਗਈਆਂ ਸੀ ਇਕੱਠੀਆਂ, ਬਾਕੀ ਉਗਰਾਹਾਂ ਸਾਹਿਬ ਜਾਂ ਹੋਰ ਕਈ ਬਾਹਰ ਤੋਂ ਵੀ ਸਪੋਰਟ ਕਰ ਰਹੇ ਸੀ। ਕਿਸਾਨ ਜਥੇਬੰਦੀਆਂ ਨੇ ਬੜਾ ਵੱਡਾ ਸੰਘਰਸ਼ ਲੜਿਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਉਹ ਕਰ ਦਿਖਾਇਆ ਜਿਹੜਾ ਇੱਕ ਵਾਰ ਸੋਚਣਾ ਅਸੰਭਵ ਲੱਗਦਾ ਸੀ ਕਿ ਸਰਕਾਰ ਮੰਨ ਜੂਗੀ, ਸਰਕਾਰ ਨਹੀਂ ਮੰਨੂਗੀ, ਪਰ ਆਪਣੇ ਦ੍ਰਿੜ ਇਰਾਦੇ ਨਾਲ ਪੰਜਾਬ ਤੇ ਹਰਿਆਣਾ, ਰਾਜਸਥਾਨ, ਐਮਪੀ, ਪੂਰੇ ਦੇਸ਼ ਦੇ ਜਿਹੜੇ ਕਿਸਾਨ ਨੇ, ਕਿਸਾਨ ਮਜ਼ਦੂਰ ਨੇ, ਉਹ ਆਪਣੇ ਦ੍ਰਿੜ ਇਰਾਦੇ ਨਾਲ ਲੜੇ। ਲੜ ਕੇ ਉਹਨਾਂ ਨੇ ਕੇਂਦਰ ਦੀ ਸਰਕਾਰ ਤੋਂ ਜਿਹੜੇ ਤਿੰਨੇ ਕਾਨੂੰਨ ਸੀ ਉਹ ਕਾਨੂੰਨ ਵਾਪਸ ਕਰਵਾਏ। ਸਰਕਾਰ ਮੰਨੀ ਇਸ ਗੱਲ ਨੂੰ ਕਿ ਅਸੀਂ ਤਿੰਨੇ ਖੇਤੀ ਕਾਨੂੰਨ ਵਾਪਸ ਕਰ ਰਹੇ ਹਾਂ। ਅਤੇ ਠੀਕ ਹੈ, ਕਿਸਾਨ ਆਗੂਆਂ ਦੇ ਵਿੱਚ ਖਾਮੀਆਂ ਹੋ ਸਕਦੀਆਂ ਨੇ, ਐਡੀ ਵੱਡੀ ਲੜਾਈ ਦੇ ਬਾਵਜੂਦ ਅਨੇਕਾਂ ਭੁੱਲਾਂ ਹੋ ਸਕਦੀਆਂ ਨੇ, ਕਿਉਂਕਿ ਸਾਰੇ ਹੀ ਕਿਸਾਨ ਆਗੂਆਂ ਦੀ ਜਿਹੜੀ ਇੱਕ ਯੋਗਤਾ ਕਹਿ ਲਓ, ਕਪੈਸਿਟੀ ਕਹਿ ਲਓ, ਉਹ ਸਾਰਿਆਂ ਦੀ ਇੱਕਸਾਰ ਨਹੀਂ ਹੋ ਸਕਦੀ। ਕਿਸੇ ਦੀ ਕੋਈ ਸੋਚਣ ਸ਼ਕਤੀ ਜਾਂ ਹੋਰ ਘੱਟ ਵੱਧ ਹੋ ਸਕਦੀ ਹੈ, ਇਹਦੇ 'ਚ ਕੋਈ ਦੋ ਰਾਵਾਂ ਦੋਸਤੋ ਨਹੀਂ ਹੈਗੀਆਂ। ਜਿਸ ਤਰੀਕੇ ਦੇ ਨਾਲ ਦੇਖੋ, ਜਿਸ ਤਰੀਕੇ ਦੇ ਨਾਲ ਆ ਕੇ ਚੋਣ ਵੀ ਲੜੇ ਕਿਸਾਨ ਆਗੂ, ਉਹ ਕਿਸਾਨ ਆਗੂਆਂ ਦੀ ਕਿਤੇ ਨਾ ਕਿਤੇ ਭੁੱਲ ਸੀ। ਉਸ ਫੈਸਲੇ ਨੇ ਇੱਕ ਵੱਡਾ ਡੈਂਟ ਪਾਇਆ ਕਿਸਾਨੀ ਮੂਵਮੈਂਟ ਨੂੰ, ਕਿਉਂਕਿ ਜਿਵੇਂ ਰਾਜੇਵਾਲ ਸਾਹਿਬ ਹੋਰੀ ਹੋ ਗਏ ਜਾਂ ਹੋਰ ਕਿਸਾਨ ਆਗੂ ਹੋ ਗਏ ਜਿਨ੍ਹਾਂ ਨੇ ਚੋਣ ਲੜੀ, ਰਾਜੇਵਾਲ ਸਾਹਿਬ ਨੂੰ ਲੋਕ ਇਸ ਕਰਕੇ ਪਿਆਰ ਕਰਦੇ ਨੇ ਅਤੇ ਉਸ ਸਮੇਂ ਪਿਆਰ ਕਰਦੇ ਸੀ ਕਿ ਰਾਜੇਵਾਲ ਸਾਹਿਬ ਇੱਕ ਵੱਡੇ ਕਿਸਾਨ ਆਗੂ ਨੇ, ਪੜ੍ਹੇ ਲਿਖੇ ਨੇ, ਲੌਜਿਕ ਨਾਲ ਗੱਲ ਰੱਖਦੇ ਨੇ, ਸਰਕਾਰ ਨੂੰ ਟੇਬਲ ਟਾਕ ਦੇ ਉੱਪਰ ਉਹ ਸਮਝਾ ਕੇ ਆਏ ਨੇ ਜਾਂ ਕਹਿ ਲਓ ਕਿ ਹਰਾ ਕੇ ਆਏ ਨੇ। ਪਰ ਉਹ ਜਿਹੜਾ ਪਿਆਰ ਸੀ ਰਾਜੇਵਾਲ ਸਾਹਿਬ ਪ੍ਰਤੀ, ਉਹ ਪਿਆਰ ਸਾਰਾ ਅੱਜ ਵੀ ਹੈ। ਉਸ ਸਮੇਂ ਜਿਹੜਾ ਉਹ ਪਿਆਰ ਸੀ ਅੰਦੋਲਨ ਦੇ ਵਿੱਚ, ਉਹ ਪਿਆਰ ਸੀ ਕਿ ਇੱਕ ਵੱਡੇ ਕਿਸਾਨ ਨੇਤਾ ਦੇ ਰੂਪ ਦੇ ਵਿੱਚ। ਪਰ ਜਦੋਂ ਉਹ ਕਿਸਾਨ ਨੇਤਾ ਤੋਂ ਸ਼ਿਫਟ ਹੋਣ ਲੱਗੇ ਪੋਲੀਟੀਕਲ ਨੇਤਾ ਦੇ ਵਿੱਚ, ਤਾਂ ਉਦੋਂ ਲੋਕਾਂ ਨੂੰ ਉਹ ਚੰਗਾ ਨਹੀਂ ਲੱਗਿਆ। ਇਸ ਕਰਕੇ ਉਹਨਾਂ ਦਾ ਜਿਹੜੀ ਪੂਰੀ ਫੈਨ ਫੋਲੋਇੰਗ ਸੀ, ਉਹ ਫੋਲੋਅਰ ਸੀ, ਉਹ ਵੋਟ ਦੇ ਰੂਪ ਦੇ ਵਿੱਚ ਤਬਦੀਲ ਹੋ ਕੇ ਨਹੀਂ ਗਏ ਰਾਜੇਵਾਲ ਸਾਹਿਬ ਨੂੰ। ਹਾਲਾਂਕਿ ਹੋਰ ਬਹੁਤ ਫੈਕਟਰ ਹੁੰਦੇ ਨੇ, ਕਿਉਂਕਿ ਜਦੋਂ ਕਨਵਰਟ ਹੋਣਾ ਹੁੰਦਾ ਵੋਟ ਦੇ ਰੂਪ ਦੇ ਵਿੱਚ ਇੱਕ ਵੱਡੇ ਇਕੱਠ ਨੂੰ, ਵੱਡੇ ਇਕੱਠ ਨੂੰ ਜਦੋਂ ਕਨਵਰਟ ਕਰਨਾ ਹੁੰਦਾ ਤਾਂ ਉਹਦੇ 'ਚ ਬਹੁਤ ਫੈਕਟਰ ਕੰਮ ਕਰਦੇ ਨੇ। ਕਿਸਾਨ ਆਗੂਆਂ ਨੂੰ ਲੱਗਿਆ ਕਿ ਸਿਰਫ ਤੇ ਸਿਰਫ ਅਸੀਂ ਅੰਦੋਲਨ ਲੜਿਆ, ਇਹਦੇ ਆਧਾਰ ਦੇ ਉੱਪਰ ਸਾਰੀ ਵੋਟ ਜਿਹੜੀ ਹੈਗੀ ਹੈ ਉਹ ਕਨਵਰਟ ਹੋ ਜੂਗੀ। ਉਹ ਵੋਟ ਇੱਦਾਂ ਕਨਵਰਟ ਨਹੀਂ ਹੁੰਦੀ ਹੈਗੀ, ਉਹਦੇ ਪਿੱਛੇ ਬੜੇ ਲੌਜਿਕ ਤੇ ਬੜੇ ਕਾਰਨ ਹੁੰਦੇ ਨੇ। ਦੇਖੋ ਕਿ ਮੈਂ ਚਲੋ ਹੁਣ ਜੇ ਸ਼ਬਦ ਵਰਤਾਂ, ਕਿਤੇ ਨਾ ਕਿਤੇ ਸਾਡੇ ਕਿਸਾਨ ਆਗੂ ਭੋਲੇ ਵੀ ਹੈਗੇ ਨੇ, ਅੰਦੋਲਨ ਵੱਡਾ ਲੜ ਕੇ ਆਏ ਪਰ ਫਿਰ ਵੀ ਬਹੁਤ ਗੱਲਾਂ ਸਮਝ ਨਹੀਂ ਸਕਦੇ ਕਿ ਪੋਲੀਟਿਕਸ ਕੰਮ ਕਿਵੇਂ ਕਰਦੀ ਹੈ। ਜਿਵੇਂ ਰਾਜੇਵਾਲ ਸਾਹਿਬ ਨੂੰ ਤਾਂ ਅੱਜ ਵੀ ਲੱਗੀ ਜਾਂਦਾ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਪੰਜਾਬ ਦਾ ਸੀ ਐਮ ਬਣਾਉਣ ਨੂੰ ਫਿਰਦੇ ਸੀ, ਕਿ ਉੱਥੇ ਉਹ ਖੁੰਝ ਗਏ ਕਿ ਜੇਕਰ ਆਮ ਆਦਮੀ ਪਾਰਟੀ ਨਾਲ ਸੋਲਾਂ ਸੀਟਾਂ ਉਹ ਦਿੰਦੇ ਸੀ, ਸੋਲਾਂ ਸੀਟਾਂ ਦੇ ਨਾਲ ਰਾਜੇਵਾਲ ਸਾਹਿਬ ਸਮਝੌਤਾ ਕਰ ਲੈਂਦੇ ਤਾਂ ਰਾਜੇਵਾਲ ਸ਼ਾਇਦ ਅੱਜ ਪੰਜਾਬ ਦੇ ਸੀ ਐਮ ਹੁੰਦੇ। ਇਹ ਗੱਲ ਰਾਜੇਵਾਲ ਸਾਹਿਬ ਨੂੰ ਲੱਗਦੀ ਹੈ, ਪਰ ਇੱਦਾਂ ਨਾ ਸੀ, ਨਾ ਕਦੇ ਹੋਏ ਹੋਏਗਾ ਇੱਦਾਂ। ਪਰ ਇਸ ਕਰਕੇ ਨਾ ਕਿਸਾਨ ਆਗੂ ਸਾਡੇ ਕਿਤੇ ਨਾ ਕਿਤੇ ਭੋਲੇ ਵੀ ਹੈਗੇ ਨੇ, ਇਹ ਮਤਲਬ ਚਾਲਾਂ ਦੇ ਵਿੱਚ, ਜਾਲ ਦੇ ਵਿੱਚ ਬੜਾ ਬੜੇ ਛੇਤੀ ਫਸ ਜਾਂਦੇ ਨੇ। ਹਾਲਾਂਕਿ ਬੜੇ ਕਿਸਾਨ ਆਗੂ ਮੈਚੁਰ ਵੀ ਹੈਗੇ ਨੇ, ਖਾਸ ਕਰਕੇ ਜੇਕਰ ਮੈਂ ਗੱਲ ਕਰਾਂ ਹਾਂ ਉਗਰਾਹਾਂ ਸਾਹਿਬ ਜਾਂ ਡੱਲੇਵਾਲ ਸਾਹਿਬ, ਜਿਹੜੇ ਇਸ ਛਲਾਵੇ ਦੇ ਵਿੱਚ ਨਹੀਂ ਆਏ ਹੈਗੇ ਤੇ ਆਪਣੀ ਜਿਹੜੀ ਉਹ ਅੰਦੋਲਨ ਵਾਲੀ ਛਵੀ ਸੀ ਉਸ ਛਵੀ ਨੂੰ ਉਹ ਬਰਕਰਾਰ ਰੱਖ ਸਕੇ। ਬਰਕਰਾਰ ਇਸੇ ਕਰਕੇ ਰੱਖ ਸਕੇ ਕਿ ਡੀਪਲੀ ਇਹਨਾਂ ਚੀਜ਼ਾਂ ਨੂੰ ਸਮਝਦੇ ਸੀ, ਜਾਣਦੇ ਸੀ ਉਹ ਸਾਰੇ। ਹੁਣ ਵੀ ਜਦੋਂ ਦੇਖੋ ਕਿ ਇੱਕ ਵੱਡੀ ਮੂਵਮੈਂਟ ਦੇ ਵਿੱਚ ਕਿਸਾਨ ਜਦੋਂ ਆਏ ਤਾਂ ਜਿਹੜੀ ਜਿੱਤ ਲੈ ਕੇ ਆਏ ਸੀ ਉਹ ਉਹ ਜਿੱਤ ਵੀ ਆਉਣ ਸਾਰ ਦੂਸ਼ਣਬਾਜ਼ੀਆਂ ਦਾ ਦੌਰ ਭਾਰੂ ਹੋ ਗਿਆ। ਜਿਵੇਂ ਰਾਜੇਵਾਲ ਸਾਹਿਬ ਨੇ ਤਾਂ ਸਿੱਧਾ ਹੀ ਡੱਲੇਵਾਲ ਸਾਹਿਬ ਨੂੰ ਕਹਿਤਾ ਸੀ ਕਿ ਡੱਲੇਵਾਲ ਸਾਹਿਬ ਤਾਂ ਆਰ ਐਸ ਐਸ ਦੇ ਬੰਦੇ ਨੇ, ਦੱਸੋ ਕਿ ਉੱਥੇ ਸਟੇਜ ਉੱਪਰ ਕੀ ਕਰਨਗੇ। ਹਾਲਾਂਕਿ ਡੱਲੇਵਾਲ ਸਾਹਿਬ ਨੇ ਬੜਾ ਰਿਸਪੈਕਟਫੁਲੀ ਉਹਨਾਂ ਦਾ ਰਿਪਲਾਈ ਕੀਤਾ ਕਿ ਜਿਸ ਸਟੇਜ ਤੁਸੀਂ ਗੱਲ ਕਰ ਰਹੇ ਹੋ ਮੈਂ ਉੱਥੇ ਗਿਆ, ਤੁਸੀਂ ਤਾਂ ਉਹਦੀ ਪ੍ਰਧਾਨਗੀ ਕੀਤੀ। ਇਹ ਗੱਲਾਂ ਸਾਰੀਆਂ ਚੱਲੀਆਂ ਅਤੇ ਇੱਦਾਂ ਹੀ ਫਿਰ ਉਸ ਤੋਂ ਬਾਅਦ ਉਗਰਾਹਾਂ ਜਥੇਬੰਦੀ ਜਾਂ ਫਿਰ ਸਿੱਧੂਪੁਰ ਜਥੇਬੰਦੀ ਦਾ ਆਪਸੀ ਜਿਹੜਾ ਸਟੇਟਮੈਂਟ ਜਿਸ ਤਰੀਕੇ ਦੀਆਂ ਆਈਆਂ ਉਹ ਸਾਰੇ ਕੁਛ ਆਪਣੇ ਸਾਹਮਣੇ ਹੈ। ਪਰ ਜਿਹੜਾ ਕਾਰਪੋਰੇਟ ਏਜੰਡਾ, ਉਹ ਏਜੰਡਾ ਇਹਨਾਂ ਜਿਹੜੀਆਂ ਜਥੇਬੰਦੀਆਂ ਨੇ, ਜਥੇਬੰਦੀਆਂ ਦੀ ਤਾਕਤ ਨਾਲੋਂ ਕਿਤੇ ਵੱਡਾ ਏਜੰਡਾ। ਕਾਰਪੋਰੇਟ ਦੇ ਕੋਲੇ ਸੰਸਾਧਨ, ਹਿੱਲੇ ਵਸੀਲੇ, ਤੰਤਰ ਸਾਰਾ ਕੁਛ ਹੈ। ਉਹਨਾਂ ਕੋਲੇ ਪ੍ਰਚਾਰ ਵੀ ਹੈਗਾ ਅਤੇ ਪ੍ਰਚਾਰ ਪ੍ਰੋਪੋਗੰਡਾ ਵੀ ਹੈਗਾ। ਉਹ ਜਾਣਦੇ ਵੀ ਨੇ ਕਿ ਕਿਸ ਵੇਲੇ ਅਸੀਂ ਕਿਹੜਾ ਨੈਰੇਟਿਵ ਸੈੱਟ ਕਰਨਾ। ਅੱਜ ਕਿਸਾਨ ਜਥੇਬੰਦੀਆਂ ਦੀ ਜੇਕਰ ਤਾਕਤ ਨਹੀਂ ਹੈਗੀ ਤਾਂ ਤਾਕਤ ਉਹ ਸਿਰਫ ਇਸੇ ਕਰਕੇ ਨਹੀਂ ਹੈਗੀ ਕਿ ਜਿਹੜੇ ਆਹ ਪ੍ਰਚਾਰ ਪ੍ਰੋਪੋਗੰਡੇ ਚੱਲ ਰਹੇ ਨੇ ਕਿ ਤਿੰਨ ਹਜ਼ਾਰ ਕਰੋੜ ਰੁਪਈਆ ਕਿਸਾਨ ਜਥੇਬੰਦੀਆਂ ਲੈ ਕੇ ਆ ਗਈਆਂ ਅਤੇ ਉੱਥੋਂ ਆ ਕੇ ਮੋਰਚਾ ਚੱਕ ਲਿਆ ਕਿਸਾਨ ਜਥੇਬੰਦੀਆਂ ਨੇ। ਇਹ ਸਿਰਫ ਤੇ ਸਿਰਫ ਅਫਵਾਹ ਹੈ, ਝੂਠ ਹੈ। ਲਗਾਤਾਰ ਤੁਸੀਂ ਸੋਸ਼ਲ ਮੀਡੀਆ 'ਤੇ ਦੇਖ ਰਹੇ ਹੋਣੇ ਕਿ ਬੜੇ ਲੋਕ ਇੰਟਰਵਿਊ ਦੇ ਰਹੇ ਨੇ ਚੈਨਲਾਂ ਨੂੰ, ਜਿਹੜੇ YouTube channel ਨੇ, ਬੜੇ ਲੋਕ ਇੱਥੇ ਬੈਠੇ ਨੇ ਅਤੇ ਦੱਸ ਰਹੇ ਨੇ ਕਿ ਕਿਵੇਂ ਕਿਵੇਂ ਕਿਸਾਨ ਆਗੂਆਂ ਨੇ ਤਿੰਨ ਤਿੰਨ ਹਜ਼ਾਰ ਕਰੋੜ ਰੁਪਈਆ ਲੈ ਕੇ ਉਹ ਮੋਰਚੇ ਸੀ ਜਿਹੜੇ ਮੋਰਚੋਂ ਉੱਥੋਂ ਚੱਕੇ। ਲੋਕੋ, ਤੁਸੀਂ ਆਪ ਵੀ ਸੋਚੋ ਕਿ ਜੇ ਤਿੰਨ ਹਜ਼ਾਰ ਕਰੋੜ ਰੁਪਈਆ ਬੀਜੇਪੀ ਸਰਕਾਰ ਨੇ ਦੇ ਤਾ ਹੀ ਸੀ ਤਾਂ ਫਿਰ ਮੋਰਚਾ ਚੱਕਣ ਦੀ ਕੀ ਲੋੜ ਸੀ?
ਆਪਣਾ ਫਿਰ ਬੀਜੇਪੀ ਨੂੰ ਤਿੰਨ ਖੇਤੀ ਕਾਨੂੰਨ ਵਾਪਸ ਕਰਨ ਦੀ ਕੀ ਲੋੜ ਸੀ? ਜੇਕਰ ਕਿਸਾਨ ਆਗੂ ਵਿਕ ਹੀ ਗਏ ਸੀ, ਜੇਕਰ ਸਮਝੌਤਾ ਸਰਕਾਰ ਦੇ ਨਾਲ ਕਰ ਹੀ ਲਿਆ ਸੀ ਕਿਸਾਨ ਆਗੂਆਂ ਨੇ, ਤਾਂ ਕਿਸਾਨ ਆਗੂਆਂ ਨੂੰ ਫਿਰ ਉੱਥੇ ਲੜਨ ਦੀ ਕੀ ਲੋੜ ਸੀ ਅਤੇ ਬੀਜੇਪੀ ਸਰਕਾਰ ਨੂੰ ਮੋਰਚਾ ਵਾਪਸ ਕਰਨ ਦੀ ਕੀ ਲੋੜ ਸੀ? ਸੋ ਦੋਸਤੋ, ਇਹੋ ਜਿਹੀਆਂ ਅਫਵਾਹਾਂ ਤੋਂ ਬਚਣਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀਆਂ ਅਫਵਾਹਾਂ ਨੇ, ਤੁਸੀਂ ਘਰੇ ਜਾ ਕੇ ਦੇਖ ਸਕਦੇ ਹੋ, ਉਗਰਾਹਾਂ ਸਾਹਿਬ ਦੇ ਤੁਸੀਂ ਘਰੇ ਚਲੇ ਜਾਓ, ਤੁਹਾਨੂੰ ਪਤਾ ਲੱਗ ਜਾਊ ਕਿ ਉਗਰਾਹਾਂ ਸਾਹਿਬ ਕੋਲੇ ਜੇਕਰ ਤਿੰਨ ਹਜ਼ਾਰ ਕਰੋੜ ਦਾ ਹਿੱਸਾ ਆਇਆ ਤਾਂ ਹਿੱਸਾ ਉਹ ਕਿੱਥੇ ਰੱਖਿਆ ਹੋਇਆ ਉਹਨਾਂ ਨੇ। ਮੈਂ ਪਿਛਲੇ ਦਿਨ ਇੱਕ ਇੰਟਰਵਿਊ ਦੇਖ ਰਿਹਾ ਸੀ ਜਿਹਦੇ 'ਚ ਉਗਰਾਹਾਂ ਸਾਹਿਬ ਕਹਿ ਵੀ ਰਹੇ ਸੀ ਕਿ ਜਿਹੜਾ ਬੰਦਾ ਮੇਰੇ ਨਾਲ ਖੇਤੀ ਦੇ ਵਿੱਚ ਕੰਮ ਕਰਦਾ ਸੀ, ਯਾਨੀ ਕਿ ਹੈਲਪਰ ਦੇ ਤੌਰ ਦੇ ਉੱਪਰ, ਜਿਹਨੂੰ ਪਿੰਡਾਂ ਦੇ ਆਪਾਂ ਜਿੱਦਾਂ ਸੀਰੀ ਕਹਿ ਦਿੰਦੇ ਹਾਂ, ਅਤੇ ਕਿ ਜਿਹੜਾ ਬੰਦਾ ਮੇਰੇ ਨਾਲ ਕੰਮ ਕਰਦਾ ਸੀ ਖੇਤੀ ਦਾ, ਉਹਨੇ ਵੀ ਮੇਰੇ ਨਾਲੋਂ ਵਧੀਆ ਘਰ ਬਣਾਇਆ ਹੋਇਆ। ਜਿਹੜਾ ਬੰਦਾ ਕਿਸੇ ਟਾਈਮ ਮੇਰੇ ਨਾਲ ਕੰਮ ਕਰਦਾ ਸੀ, ਉਹਦਾ ਘਰ ਵੀ ਮੇਰੇ ਘਰ ਨਾਲੋਂ ਵਧੀਆ ਘਰ ਹੈ। ਇਹ ਗੱਲ ਉਗਰਾਹਾਂ ਸਾਹਿਬ ਨੇ ਕਿਹਾ। ਤੁਸੀਂ ਅੱਜ ਵੀ ਜਾ ਕੇ ਦੇਖ ਲਓ, ਪਿੰਡ ਦੇ ਵਿੱਚ ਰਹਿ ਰਹੇ ਨੇ ਉਗਰਾਹਾਂ ਦੇ ਅਤੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਰਹਿ ਰਹੇ ਨੇ ਆਪਣੇ ਪਰਿਵਾਰ ਦੇ ਨਾਲ। ਇੱਦਾਂ ਹੀ ਤੁਸੀਂ ਹੋਰ ਕਿਸਾਨ ਦੇਖ ਲਓ, ਡੱਲੇਵਾਲ ਸਾਹਿਬ ਕਿੱਡੇ ਕੁ ਜਾਇਦਾਦੀ ਬੰਦੇ ਨੇ, ਪੰਦਰਾਂ ਅਠਾਰਾਂ ਉੱਨੀ ਕਿੱਲਿਆਂ ਦੇ ਉਹ ਮਾਲਕ ਨੇ, ਮਰਨ ਵਰਤੇ ਬੈਠੇ ਨੇ, ਕਿਹੜੀਆਂ ਆੜ੍ਹਤਾਂ ਸ਼ੁਰੂ ਕਰ ਲਈਆਂ, ਕਿਹੜੇ ਉਹਨਾਂ ਨੇ ਵੱਡੇ ਵੱਡੇ ਕਾਰੋਬਾਰ ਸ਼ੁਰੂ ਕਰ ਲਏ। ਇੱਦਾਂ ਹੀ ਹੋਰ ਕਿੰਨੇ ਆਗੂ ਨੇ ਆਪਾਂ ਦੇਖਦੇ ਹਾਂ ਜਿਹੜੇ ਮਾਸ ਲੈਵਲ ਦੇ ਉੱਪਰ ਵਿਚਰਦੇ ਨੇ ਅਤੇ ਮਾਸ ਖਾਤਰ ਹੀ ਖੜ੍ਹਦੇ ਨੇ, ਮਾਸ ਖਾਤਰ ਹੀ ਉਹ ਲੋਕ ਲੜਦੇ ਨੇ। ਹੋਰ ਕਿੰਨੇ ਕੁ ਕਿਸਾਨ ਆਗੂ ਨੇ ਆਪਣੇ ਸਾਹਮਣੇ, ਸਾਰਿਆਂ ਦੀਆਂ ਜੀਵਨੀਆਂ, ਸਾਰਿਆਂ ਦੀਆਂ ਉਦਾਹਰਨਾਂ ਪੰਜਾਬ ਤੋਂ ਹੀ ਨੇ ਸਾਰੇ। ਅਤੇ ਪੰਜਾਬ ਕਿੱਡਾ ਕੁ ਵੱਡਾ ਕਿ ਅਸੀਂ ਕਿਸੇ ਬਾਰੇ ਜਾਣ ਨਹੀਂ ਸਕਦੇ ਕਿ ਕੌਣ ਕੀ ਕਰ ਰਿਹਾ ਜਾਂ ਕੋਈ ਕਿੱਡਾ ਕੁ ਅਮੀਰ ਹੋ ਗਿਆ ਲੋਕਾਂ ਨੂੰ ਰੱਖੇ। ਇਹ ਸਾਰੀਆਂ ਗੱਲਾਂ ਨੇ, ਅਫਵਾਹਾਂ ਨੇ। ਠੀਕ ਹੈ, ਕਿਸਾਨ, ਮੈਂ ਅਖੀਰ ਦੇ ਵਿੱਚ ਕਹਿਣਾ ਚਾਹੂੰ, ਕਿਸਾਨ ਭੋਲੇ ਨੇ, ਪ੍ਰਚਾਰ ਤੰਤਰ ਨੂੰ ਸਮਝ ਨਹੀਂ ਇਹ ਸਕਦੇ, ਕਿਸ ਤਰੀਕੇ ਦੇ ਨਾਲ ਨੈਰੇਟਿਵ ਸੈੱਟ ਕਰਕੇ ਇਹਨਾਂ ਦੇ ਬ੍ਰੇਨ ਵਾਸ਼ ਕੀਤੇ ਜਾਂਦੇ ਨੇ, ਉਸ ਗੱਲ ਨੂੰ ਇਹ ਜਾਣ ਨਹੀਂ ਸਕਦੇ। ਜਿਹੜੀ ਗੱਲ ਇਹ ਲਗਾਤਾਰ ਚੱਲ ਰਹੀ ਹੈ ਕਿ ਤਿੰਨ ਹਜ਼ਾਰ ਕਰੋੜ ਰੁਪਏ ਲੈ ਕੇ ਕਿਸਾਨ ਆਗੂਆਂ ਨੇ ਮੋਰਚਾ ਖਤਮ ਕਰਤਾ, ਇਹ ਗੱਲ ਬਿਲਕੁਲ ਝੂਠ ਹੈ।